ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਨੂੰ ਬਹੁਤ ਹੀ ਖੁਸ਼ੀ ਹੈ, ਮੇਰਾ YouTube ਦਾ ਪਰਿਵਾਰ ਵਧਿਆ ਜੀ, 1K ਆਪਣੇ ਪਾਰ ਹੋ ਗਏ ਜੀ। ਤੇ ਮੈਂ ਸਾਰੇ ਭੈਣ ਭਰਾਵਾਂ ਦਾ thank you ਕਰਦੀ ਹਾਂ ਬਹੁਤ ਬਹੁਤ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ। ਤੇ ਇਸੇ ਖੁਸ਼ੀ ਦੇ ਵਿੱਚ ਹੀ ਆਪਾਂ ਅੱਜ ਕੇਕ ਕੱਟਣ ਲੱਗੇ ਹਾਂ ਜੀ। ਇਹ ਮੇਰੇ ਮੰਮੀ ਜੀ ਨੇ ਤੇ ਇਹ ਮੇਰੇ ਕੈਮਰਾਮੈਨ ਆ ਬੇਟਾ ਜੀ, ਤੇ ਆਪਾਂ ਸਾਰੇ ਬਸ ਆਪਦਾ ਪਰਿਵਾਰ ਰਲ ਕੇ ਕੇਕ ਕੱਟ ਰਹੇ ਹਾਂ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ thank you, ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਬਹੁਤ ਬਹੁਤ ਫੋਨ ਕੀਤੇ, ਬਹੁਤ ਵਧੀਆ ਵਧੀਆ ਮੈਸੇਜ ਕੀਤੇ ਭੈਣ ਭਰਾਵਾਂ ਨੇ। ਬਹੁਤ ਬਹੁਤ ਧੰਨਵਾਦ। ਅੱਗੇ ਵੀ ਮੈਨੂੰ ਸਪੋਰਟ ਕਰੋ, ਇੰਸਟਾਗ੍ਰਾਮ ਤੇ ਵੀ ਸਪੋਰਟ ਕਰੋ ਆਪਣੀ ਭੈਣ ਨੂੰ। ਤੇ ਆਪਾਂ ਹੁਣ ਕੇਕ ਕੱਟਦੇ ਹਾਂ ਜੀ, ਪਹਿਲਾਂ ਗੱਲਾਂ ਬਾਤਾਂ ਫੇਰ ਕਰਾਂਗੇ। ਬਹੁਤ ਬਹੁਤ ਪਿਆਰ ਸਾਰੇ ਭੈਣ ਭਰਾਵਾਂ ਨੂੰ। ਇਹ ਆਪਣੇ ਭੈਣ ਭਰਾਵਾਂ ਦੇ ਨਾਂ ਦਾ ਹੀ ਕੇਕ ਕੱਟ ਰਹੇ ਹਾਂ ਆਪਾਂ। ਤੇ ਮੇਰੀ ਇੰਸਟਾਗ੍ਰਾਮ ਆਈਡੀ ਵੀ ਸਿੱਧੂ ਬੁਟੀਕ ਬਰਨਾਲਾ ਦੇ ਨਾਂ ਤੇ ਬਣੀ ਹੋਈ ਹੈ। ਸਾਰੇ ਭੈਣ ਭਰਾ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰੋ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਤਾਂ ਕਿ ਸਾਰੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਮੈਨੂੰ ਕੱਪੜਿਆਂ ਦੇ ਵਿੱਚ ਵੀ ਸਾਥ ਦਿਓ ਆਪਣੀ ਭੈਣ ਦਾ। ਕੋਟੀਆਂ ਦੇ ਬਹੁਤ ਆਪਾਂ ਨੂੰ ਆਰਡਰ ਦਿੱਤੇ ਆ, ਭੈਣ ਭਰਾਵਾਂ ਦਾ ਧੰਨਵਾਦ। ਤੇ ਪਰ ਮੈਥੋਂ ਜਿਨ੍ਹਾਂ ਦੇ ਫੋਨ ਕਾਲਜ ਚੱਕ ਨਹੀਂ ਹੋਊਗਾ, ਉਹਨਾਂ ਤੋਂ ਮੈਂ ਮਾਫੀ ਚਾਹੁੰਦੀ ਹੈਗੀ, ਕਿਉਂਕਿ ਫੋਨ ਬਹੁਤ ਜ਼ਿਆਦਾ ਆ ਰਹੇ ਸੀਗੇ। ਇੱਕ ਇੱਕ ਫੋਨ ਦੇ ਨਾਲ ਨੂੰ ਤਿੰਨ ਤਿੰਨ ਚਾਰ ਚਾਰ ਫੋਨ ਆ ਜਾਂਦੇ ਸੀ, ਮੈਥੋਂ ਚੱਕੇ ਵੀ ਨਹੀਂ ਜਾਂਦੇ ਸੀਗੇ। ਤੇ ਆਪਾਂ ਕਈ ਵਾਰੀ ਚਲੋ ਘਰ ਦੇ ਕੰਮ 'ਚ ਵੀ ਮਾੜਾ ਮੋਟਾ ਬਿਜੀ ਹੁੰਦੇ ਆ, ਉਦੋਂ ਵੀ ਫੋਨ ਨਹੀਂ ਚੱਕਿਆ ਜਾਂਦਾ ਕਿਤੇ। ਤੇ ਮੈਂ ਰਿਪਲਾਈ ਸਾਰਿਆਂ ਨੂੰ ਆਪਣੇ ਤੌਰ ਤੇ ਦਿੱਤਾ ਹੈਗਾ। ਜੇ ਉਹ ਕਿਸੇ ਦਾ ਰਹਿ ਗਿਆ ਹੋਵੇ ਰਿਪਲਾਈ ਕਰਨ ਵਾਲਾ, ਮੈਂ ਮਾਫੀ ਚਾਹੁੰਦੀ ਹਾਂ ਭੈਣ ਭਰਾਵਾਂ ਤੋਂ। ਤੇ ਦੁਬਾਰਾ ਮੈਸੇਜ ਕਰ ਸਕਦੇ ਹੋ ਜੀ। ਇੱਕ ਮੇਰੀ ਰਿਕੁਐਸਟ ਹੈ ਵੀ ਫੋਨ ਕਾਲ ਘੱਟ ਕਰੋ, ਕਿਉਂਕਿ ਫੋਨ ਚੱਕਿਆ ਨਹੀਂ ਜਾਂਦਾ ਸਾਰਿਆਂ ਦਾ, ਤੇ WhatsApp ਤੇ ਮੈਸੇਜ ਕਰਿਆ ਕਰੋ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਭੈਣਾਂ ਵੱਧ ਤੋਂ ਵੱਧ ਮੈਨੂੰ WhatsApp ਤੇ ਮੈਸੇਜ ਕਰੋ, ਤਾਂ ਕਿ ਆਪਾਂ ਸੌਖਾ ਰਹਿ ਸਕਦਾ ਆਪਾਂ ਨੂੰ ਗੱਲ ਕਰਨੀ ਇਹਦੇ ਵਿੱਚ। ਤੇ ਧੰਨਵਾਦ, thank you ਜੀ ਸਾਰਿਆਂ ਦਾ ਬਹੁਤ ਬਹੁਤ।